ਬਾਤ ਸਾਬਾ ਆਈ ਬ੍ਰਿੰਗ ਦੇ ਪ੍ਰੋਬਿਸਤਾ ਤੇ ਕੰਚਨ ਦੇ ਕਿਹਨਾ ਜਾਓਗੇ ਸਭ ਤੋਂ ਪਹਿਲਾਂ ਤਾਂ ਚਾਹ ਸੱਜ ਜਿਹੜੀ ਸ਼ੁਰੂ ਹੁੰਦੀ ਆ ਉਹ ਚਾਹ ਤੋਂ ਸ਼ੁਰੂ ਹੁੰਦੀ ਆ ਕਹਿੰਦਾ ਇਹ ਜਿੱਥੇ ਆਪਾਂ ਬੈਠੇ ਆ ਹਾਂ ਮਸਲ ਸ਼ਾਇਦ ਦਾ ਬਿਲ ਆ ਏਰੀਆ ਹੈ ਨਾਬਲਤੀ ਨਾਬਲਤੀ ਚੌਕ ਹੈ ਜੀਰਾ ਪਨੀਰ ਵਾਲਾ ਇਹਦੀ ਚਾਹ ਦਾ ਬੜਾ ਸ਼ਕੀਨ ਹੈ ਇਹਦੇ ਪਕੌੜਿਆਂ ਦੇ ਬੜੇ ਸ਼ਕੀਨ ਹੈ ਪਨੀਰਾਂ ਦੇ ਪਕੌੜੇ ਉਹ ਲੰਘਦੇ ਸੀਗੇ ਦਿਲ ਕੀਤਾ ਕਿ ਕਿਤੇ ਨਾਲ ਆਪਣੇ ਭੈਣ ਭਰਾਵਾਂ ਨੂੰ ਮਿਲਾਂਗੇ ਨਾਲੇ ਚਾਹ ਪੀਵੇਂ ਬਸ ਆਪਣੇ ਭੈਣ ਭਰਾਵਾਂ ਨੂੰ ਅੰਬਸੇ ਦੀ ਮਿਲਣਾ ਹੈ ਬੜਾ ਵਧੀਆ ਸਾਰਿਆਂ ਨੇ ਬੜਾ ਪ੍ਰਸਾਦ ਕੀਤਾ ਬੜਾ ਸਤਿਕਾਰ ਕੀਤਾ ਔਰ ਚਾਹ ਪੀਂਦੇ ਬਤਵਲਾਣ ਲੱਗੇ ਤੁਹਾਨੂੰ ਵੀ ਪੀਉਂਦੇ ਬਿੱਟੋ ਤੁਸੀਂ ਚਾਹ ਪੀਂਦੇ ਆਪਾਂ ਸਾਰੇ ਚਾਹ ਚਾਹ ਪੀਣਾ ਹੈ ਹਾਂ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਆ ਨਜ਼ਦੀਕ ਆ ਚੁੱਕੀਆਂ ਆ ਤੇ ਹਰ ਸਿਆਸੀ ਪਾਰਟੀ ਜਿਹੜੀ ਆ ਆਪਣਾ ਮੈਨੀਫੈਸਟੋ ਜਾਰੀ ਕਰਦੀ ਆ ਅੱਜ ਬੀਜੇਪੀ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਬੜੇ ਵੱਡੇ ਵੱਡੇ ਵਾਅਦੇ ਜਿਹੜੇ ਆ ਉਹ ਕੀਤੇ ਕਦੀ ਜਾਣਦੇ ਦੇਖੋ ਅਸੀਂ ਜੋ ਕਿੰਨੇ ਵਾਅਦੇ ਜੋ ਬਾਈਚ ਗਰੰਟੀਆ ਦਿੱਤੀਆਂ ਉਹ ਪੂਰੀ ਕੀਤੀ ਹੋਰ ਵੀ ਜੋ ਦਾंगे ਮੈਨੀਫੈਸਟੋ ਜਾਰੀ ਕਰ ਅਸੀਂ ਦੇ ਗਰੰਟੀ ਲਾ ਕੇ ਪੰਜਾਬ ਦੇ ਲੋਕਾਂ ਨੂੰ ਦੇਖਦੇ ਲੋਕਾਂ ਨੂੰ ਠੀਕ ਹੈ ਕਿ ਵੀ ਗੱਲ ਉਹ ਦਿਆਂਗੇ ਅਸੀਂ ਦਿਆਂਗੇ ਕੋਈ ਗੱਲ ਨਹੀਂ ਬੀਜਪੀ ਦੇ ਨਾਂ ਪਹਿਲਾਂ ਕੁਝ ਕੀਤਾ ਤਾਂ ਹੋਰ ਕਰਦਾ ਗੱਲਾਂ ਦਾ ਉਹ ਕੋਕੜਾ ਬਣਾਉਂਦੇ ਆ ਜੀ ਬਾਬਾ ਸਾਹਿਬ ਬੇਦਕਲ ਦੀ ਦਾ ਜੰਗ ਪਹਾਰਾ ਉੱਥੇ ਗਏ ਸੀ ਅਸੀਂ ਕਸੂਕਾ ਕੇ ਆਏ ਕਿ ਦੋਸਤਾਂ ਦੇ ਸਬਦਾਨ ਨੂੰ ਬਚਾੜਾ ਇੱਕ ਦੋਸਤਾਂ ਦੇ ਸਬਦਾਨ ਨੂੰ ਸਭ ਬਚਾਉਣਾ ਉਹ ਕਸਮ ਖਾ ਕੇ ਆਏ ਬਾਬਾ ਸਾਹਿਬ ਦਾ ਲਿਖਿਆ ਜਿਹੜਾ ਸੰਵਧਾਨ ਕਿ ਨੂੰ ਉਹਨੂੰ ਆਜ ਵੀ ਹੋ ਜਾਂਦਾ ਇਹ ਦੇਸ਼ ਦੇ ਲੋਕਾਂ ਦਾ ਗਰੀਬਾਂ ਦਾ ਆਮ ਲੋਕਾਂ ਦਾ ਬਾਬਾ ਸਾਹਿਬ ਨੇ ਜਿਹੜਾ ਸੰਵਧਾਨ ਲਾ ਕੇ ਦਿੱਤੇ ਅਸੀਂ ਇਹ ਸੰਵਧਾਨ ਨੂੰ ਆਜ ਵੀ ਹੋ ਜਾਂਦਾ ਹੈ ਕਿਉਂਕਿ ਬੀਜੇਪੀ ਇਹ ਸੰਵਧਾਨ ਖਤਮ ਕਰਦਾ ਚਲੋ ਡੈਮੋਕ੍ਰੇਸੀ ਖਤਮ ਕਰਦੀ ਦੋਸਤਾਂ ਜਿਹੜਾ ਬੋਲਦਾ ਆਜ਼ਾਦੀ ਜਿਹੜੀ ਆਵਾਜ਼ ਦੀ ਆਜ਼ਾਦੀ ਸਾਡੂ ਬਾਬਾ ਸਾਹਿਬ ਨੇ ਦਵਾਈ ਆ ਜਿਹੜੇ ਅਹੀਂ ਬਿੱਠੇ ਆਜ਼ਾਦੀ ਦਾ ਦੇਗ ਮਾਰੋ ਤੇ ਬਾਬਾ ਸਾਹਿਬ ਦੀ ਦੇਗ ਜਿਹਦੇ ਭਗਤ ਸਿੰਘ ਦੀ ਦੇਗ ਮਲੇਣਾ ਚੋਬੀ ਦੇ ਪੀਨੇ ਕਰੋ ਸਬਧਾਨ ਨੂੰ ਬਚਾਉਣਾ ਜੀ ਬਸ ਉਹਦੇ ਲਈ ਆਏ ਸੀਗੇ ਇਹ ਤਾਂ ਐਜੂਕੇਸ਼ਨ ਨੂੰ ਨਿੱਕੇ ਵੀ ਬੜੇ ਵੱਡੇ ਵਾਦੇ ਕੀਤੇ ਗਏ ਨੇ ਕਿ ਸਕੂਲ ਖੋਲੇ ਜਾਣਗੇ ਬੱਚਿਆਂ ਨੂੰ ਜਿਹੜੀ ਸਿੱਖਿਆ ਇਹ ਪਹਿਲਾਂ ਇਹ ਦੱਸੋ ਕਿ 10 ਸਾਲ ਪਹਿਲਾਂ ਕਿੰਨੇ ਖੋਲੇ ਆ ਬਸ ਅੱਜ ਦੇ ਵਾਦੇ ਦੀ ਨਾ ਗੱਲ ਕਰਨ ਪਹਿਲਾਂ ਦੱਸੋ ਵੀ ਪਹਿਲੇ 10 ਸਾਲ ਕਿੰਨੇ ਖੋਲੇ ਆ 10 ਸਾਲ ਤੋਂ ਬੀਜੱਬੀ ਨੇ ਜੋ ਕੀਤਾ ਉਹ ਦੱਸੋ ਲੋਕਾਂ ਨੂੰ 2 2 ਕਰੋੜ ਨੌਕਰੀ ਦੇਣੀ ਨਹੀਂ ਮੇਰੀ ਫਾਲਦੀ ਉਹ ਕਿੱਥੇ ਗਈ 15-15 ਲੱਖ ਕਿੱਥੇ ਗਿਆ ਉਬੈਸੀ ਕਹਿੰਦੇ ਚੁੱਲ੍ਹੇ ਦੇ ਨੇ ਉਹ ਕਿੱਥੇ ਗਏ 사ਲਾ ਕੋਈ ਬਜ਼ਾਰ ਕਰਤਾ ਮੁਰਸਾ ਨਾ ਯਾਰ ਇਹ ਫੋਟਾ ਵੇਪੇ ਵੇਲ ਵੇਸੇ ਨੇ ਸਭ ਕੋਈ ਲੇਖਤਾ ਇਹ ਕਰਕੇ ਪਹਿਲਾ ਉਹ ਦਸਰ ਵੀ 10 ਸਾਲਾਂ ਦੀ ਜੀਤਾ ਇਹੋ ਦਸਰ 10 ਸਾਲਾਂ ਦੇ ਦਸਰ ਦਾ ਆਦਮੀ ਇਹਦਾ ਲੋਨ ਕਿਦਾ ਮਾਫ ਕੀਤਾ ਆਦਮੀਆਂ ਦਾ ਕਿਦਾ ਕੀਤਾ ਆਪਣੇ ਯਾਰਾਂ ਨੂੰ ਤੇ ਬੇਸ਼ਕੀ ਦਾ ਲਟਾਇਆ ਉਹ ਦਸਰ ਹਾਂ ਜਰਿਵੰਦ ਸਾਹਿਬ ਕਾਲੀਦਾਨ ਬੰਦੋਂ ਵੀ ਉਮੀਦਵਾਰ ਐਲਾਨ ਕੀਤਾ ਗਿਆ ਇਹ ਜੋ ਚਲੋ ਕੀ ਗੱਲ ਕੋਈ ਗੱਲ ਹਰ ਪਾਰਟੀ ਹਰ ਪਾਰਟੀ ਇਲੈਕਸ਼ਨ ਲੜ ਰਹੀ ਹਰ ਪਾਰਟੀ ਨੇ ਆਪ ਆਪਣਾ ਉਮੀਦਵਾਰ ਤਾਲਣਾ ਤਾਂ ਲੋਕਾਂ ਦੇ ਘਰ ਨਾਲ ਕਿਹਨੂੰ ਜਿਤਾਉਣਾ ਸਮਝ ਕੇ ਵੀ ਗੱਲ ਅਸੀਂ ਆਪਣਾ ਕੰਮ ਕਰਦੇ ਕਾਲੀਦਾਨ ਵੀ ਦੱਸੇ ਕਿ ਉਹਨਾਂ ਨੇ ਕੀ ਕੀਤਾ ਕੋਈ ਗੱਲ ਲੋਕਾਂ ਨੇ ਕਿਸ ਤਰ੍ਹਾਂ ਨਾਲ ਜਾਣਦੇ ਆਹ ਦੇਖੋ ਕਿੰਨਾ ਪਿਆਰ ਕੀਤਾ ਲੋਕਾਂ ਨੇ ਬਹੁਤ ਬਹੁਤ ਵਧੀਆ ਬੋਟ